ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਕੀ ਹਾਲ ਚਾਲ ਹੈ ਜੀ?
ਵਧੀਆ ਜੀ, ਵਧੀਆ ਜੀ, ਠੀਕ।
ਐਡਰੈਸ ਦੱਸ ਦਿਓ ਵੀਰ ਜੀ ਆਪਣਾ।
ਐਡਰੈਸ ਵੀਰ ਜੀ, ਪਿੰਡ ਗਦਲੀ, ਜ਼ਿਲ੍ਹਾ ਵੀ ਅੰਮ੍ਰਿਤਸਰ, ਤਹਿਸੀਲ ਵੀ ਅੰਮ੍ਰਿਤਸਰ।
ਤੇ ਫੋਨ ਨੰਬਰ?
7814217878।
ਨਾਮ ਕੀ ਆ?
ਕਵਲ।
ਤੇ ਆ ਜਿਹੜੀ ਆ, ਇਹ ਗੱਬਣ ਆ?
ਹਾਂਜੀ ਵੀਰ ਜੀ।
ਠੀਕ ਹੈ ਜੀ, ਕਿੰਨਾ ਟਾਈਮ ਲਾਜੂਗੀ?
ਵੀਰ ਜੀ, 10 ਤੋਂ 15 ਦਿਨ ਲੈ ਜੂਗੀ।
20 ਮੰਨ ਕੇ ਚੱਲੇ ਕੋਈ ਹਨਾ। ਤੇ ਇਹ ਪਿਛਲੇ ਥਣ ਦੀ ਤਿੱਲੜ ਆ?
ਤਿੱਲੜ ਆ ਵੀਰ ਜੀ।
ਕਿੰਨੇ ਦੀ ਦੇਣੀ ਆ ਇਹ?
ਵੀਰ ਜੀ, 20,000 ਰੁਪਏ ਦੀ।
20,000 ਦੀ?
ਹਾਂਜੀ।
ਤੇ ਆ ਜਿਹੜੀ ਆ?
ਇਹ ਵੀ ਵੀਰ ਜੀ 20,000 ਦੀ।
ਇਹਦੇ ਕੋਲ ਦੁੱਧ ਕਿੰਨਾ?
ਦੁੱਧ 8 ਕਿਲੋ ਵੀਰ ਜੀ।
ਠੀਕ ਹੈ ਜੀ। ਆ ਜਿਹੜੀ ਕਿੰਨੇ ਦੇ ਦੇਣੀ ਆ?
ਇਹ ਵੀਰ ਜੀ 17,000 ਦੀ।
17,000 ਦੀ, ਇਹ ਮਹੀਨੇ ਦੀ ਕੱਚੀ। ਆ ਕੱਟੀ ਆ, ਬਹੁਤ ਹੀ ਸੋਹਣੀ ਬੂਰੀ ਆ ਜੀ ਕੱਟੀ। ਤੇ ਬਾਕੀ ਸਾਂਭਣ ਵਾਲਾ ਵੀਰ ਫੋਨ ਲਾ ਲੇ। ਇਹ 25,000 ਦੀ?
ਹਾਂਜੀ ਭਾਜੀ।
ਠੀਕ ਹੈ, ਲਾਇਓ ਫੋਨ ਵੀਰ ਨੂੰ। ਚਾਰ ਪਸ਼ੂ ਸੇਲ ਕਰਨੇ ਆ। ਜਿਹੜੀਆਂ ਗੱਬਣਾ ਉਹਨਾਂ ਨੂੰ ਚੈੱਕ ਪਾਸ ਕਰਕੇ ਲੈ ਜਿਓ ਤੇ ਜਿਹੜੀ ਸੂਈ ਆ ਉਹਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰਕੇ ਲੈ ਕੇ ਜਾਇਓ। ਵੀਡੀਓ ਕਰ ਦਿਓ ਸ਼ੇਅਰ ਜੀ।